ਮਾਮਲਾ ਹੈ ਦੋਰਾਹੇ ਦੇ 8 ਨੰਬਰ ਵਾਰਡ ਦਾ, ਜਿੱਥੋਂ ਕਿ ਇੱਕ ਨੌਜਵਾਨ ਜੋ ਪਿਛਲੇ 1 ਮਹੀਨੇ ਤੋਂ ਲਾਪਤਾ ਹੈ, ਉਸ ਦੇ ਪਰਿਵਾਰਕ ਮੈਂਬਰਾਂ ਨੇ ਉਸ ਦੀ ਤਲਾਸ਼ ਵਾਸਤੇ ਗੁਹਾਰ ਲਾਈ ਹੈ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਲਾਲੀ, ਭਤੀਜਾ ਮੇਰਾ, ਮੈਂ ਭੂਆ ਲੱਗਦੀ ਹਾਂ।
ਅੱਛਾ, ਤੁਹਾਡਾ ਭਤੀਜਾ ਗਾਇਬ ਹੋ ਗਿਆ। ਕੀ ਨਾਮ?
ਭਤੀਜਾ ਸੁਭਾਸ਼।
ਸੁਭਾਸ਼। ਕਿੰਨੇ ਕੁ ਸਮੇਂ ਤੋਂ ਗਾਇਬ ਹੋਇਆ ਇਹ?
25 ਤਰੀਕ ਨੂੰ 1 ਮਹੀਨਾ ਹੋ ਗਿਆ।
ਅੱਛਾ ਜੀ।
1 ਮਹੀਨਾ ਹੋ ਗਿਆ। ਰਾਜ ਮੁੰਡਾ ਉਹਦੇ ਨਾਲ ਕੰਮ ਕਰਨ ਗਿਆ ਸੀ, ਮੁੜ ਕੇ ਘਰੇ ਨਹੀਂ ਆਇਆ।
ਕੰਮ ਕੀ ਕਰਦਾ ਮੁੰਡਾ ਤੁਹਾਡਾ ਭਤੀਜਾ?
ਫੈਕਟਰੀ 'ਚ ਕੰਮ ਕਰਦੇ ਸੀ ਉਹ।
ਅੱਛਾ ਜੀ।
ਫੈਕਟਰੀ 'ਚ ਜਾਂਦੇ ਹੁੰਦੇ ਸੀ ਕੰਮ ਕਰਨ।
ਇਕੱਠੇ ਕੰਮ ਕਰਦੇ ਸੀ?
ਇਕੱਠੇ ਕੰਮ ਕਰਦੇ ਸੀ।
ਤੇ ਜਿਹੜਾ ਮੁੰਡਾ ਰਾਜ ਆ, ਇਹ ਕਿੱਥੇ ਰਹਿਣ ਵਾਲਾ?
ਇੱਥੇ ਕਨੀਜਕਾਂ ਦੇ, ਕਨੀਜ ਕੋ ਨਹੀਂ, ਕਨੀਜ ਦਾ ਗੁਰਦੁਆਰਾ।
ਕਨੀਜ ਦੇ ਗੁਰਦੁਆਰਾ।
ਆਤਰ ਸਿੰਘ ਗੁਰਦੁਆਰਾ, ਉੱਥੇ ਰਹਿੰਦੇ ਸੀ ਉਹ, ਉੱਥੇ ਉਹਨਾਂ ਦਾ ਟਿਕਾਣਾ ਸੀ।
ਤੁਸੀਂ ਉਸ ਮੁੰਡੇ ਨੂੰ ਮਿਲੇ ਹੋ ਬਾਅਦ 'ਚ ਫਿਰ? ਉਹਦੇ ਪਰਿਵਾਰ ਨੂੰ ਜਾਂ ਮੁੰਡੇ ਨੂੰ ਮਿਲੇ ਹੋ ਤੁਸੀਂ?
ਨਹੀਂ ਮਿਲੇ ਅਸੀਂ, ਉਹ ਮਿਲੇ ਨਹੀਂ ਸਾਨੂੰ, ਉਹ ਮਿਲੇ ਨਹੀਂ ਸਾਨੂੰ।
ਮਿਲੇ ਨਹੀਂ ਗੇ।
ਉਹ ਚੱਲ ਗਏ ਜਦ ਸਾਡਾ ਮੁੰਡਾ ਗਾਇਬ ਹੋਇਆ, ਜਦ ਉਹ ਗਾਇਬ ਹੋ ਗਏ।
ਪੁਲਿਸ ਨੂੰ ਤੁਸੀਂ ਕੰਪਲੇਂਟ ਕੀਤੀ ਹੈ ਇਸ ਦੀ?
ਇਹ ਬਾਤ ਗੱਲ ਦੀ ਅਸੀਂ ਪੁਲਿਸ ਨੂੰ ਨਹੀਂ ਕਹੀ। ਅਸੀਂ ਜਿਹੜਾ ਮੁੰਡਾ ਗਾਇਬ ਹੋਇਆ ਸੁਭਾਸ਼ ਨਾਂ ਦਾ, ਇਸ ਨਾਂ ਦੀ ਲਿਖੀ ਹੋਈ ਹੈ।
ਇਸ ਨਾਂ ਦੀ ਲਿਖੀ ਹੈ।
ਹਾਂਜੀ।
ਤੇ ਕੀ ਹੁਣ ਤੁਸੀਂ ਬੇਨਤੀ ਕਰਨਾ ਚਾਹੁੰਦੇ ਹੋ?
ਸਾਨੂੰ ਹੱਥ ਜੋੜ ਕੇ ਬੇਨਤੀ ਆ, ਸਾਡਾ ਮੁੰਡਾ ਸੁਭਾਸ਼ ਨਾਂ ਦਾ ਸਾਡੇ ਘਰੇ ਆਉਣਾ ਚਾਹੀਦਾ।
ਤੁਹਾਡਾ ਐਡਰੈਸ ਕੀ ਹੈ ਜੀ?
ਸਾਡਾ ਐਡਰੈਸ ਹੈਗਾ 8 ਨੰਬਰ ਵਾਰਡ, ਸੰਧੂ ਹਸਪਤਾਲ ਮਗਰਲੇ ਪਾਸੇ, ਬੈਕ ਸਾਈਡ।
ਸਿੱਧੂ ਹਸਪਤਾਲ ਦੇ ਬੈਕ ਸਾਈਡ। ਠੀਕ ਹੈ ਜੀ।
ਹੱਥ ਜੋੜਦੀ ਬੇਨਤੀ ਅਸੀਂ, ਉਹਦਾ ਪਿਤਾ ਜੀ ਹੱਥਾਂ ਪੈਰਾਂ ਤੋਂ ਲਾਚਾਰ ਆ, ਮਾਂ ਉਹਦੀ ਸਿੱਧਰੀ ਆ, ਉਹਨਾਂ ਨੂੰ ਕੋਈ ਪਤਾ ਨਹੀਂ। ਅਸੀਂ ਅਹਿਮਦਗੜ੍ਹ ਤੋਂ ਆ ਕੇ ਅਸੀਂ ਪੁਕਾਰ ਕੀਤੀ ਆ। ਮੈਂ ਭੂਆ ਲੱਗਦੀ ਹਾਂ, ਇੱਥੇ ਦੀ ਗੁੱਡੀ ਆ, ਅਹਿਮਦਗੜ੍ਹ ਦੀ ਮੈਂ ਨੂੰਹ ਆ। ਅਸੀਂ ਬਾਹਰੋਂ ਆ ਕੇ ਇੱਥੇ ਪੁਕਾਰ ਕੀਤਾ, ਸਾਡਾ ਭਤੀਜਾ ਘਰੇ ਆਉਣਾ ਚਾਹੀਦਾ, ਉਹ ਲਾਪਤਾ ਹੋ ਗਿਆ। ਇੱਕ ਉਹਦਾ ਬੱਚਾ 2 ਸਾਲ ਦਾ ਉਹਦੇ ਗੋਦੀ ਆ। ਹਾਂਜੀ, ਅਬੋਹਰ ਪਿੰਡ ਉਹ ਵਿਆਹਿਆ ਹੋਇਆ, ਸੱਸ ਸਹੁਰੇ ਉਹਦੇ ਅਬੋਹਰ ਨੇ।
ਕੋਈ ਘਰ ਦਾ ਵੀ ਕਲੇਸ਼ ਹੋਵੇ ਕੋਈ?
ਕੋਈ ਘਰ ਦਾ ਕਲੇਸ਼ ਨਹੀਂ, ਕੁਛ ਨਹੀਂ। ਉਹ ਮੁੰਡਾ ਬੁਲਾ ਕੇ ਲੈ ਕੇ ਗਿਆ ਕੰਮ ਕਰਨ ਨੂੰ, ਉਸ ਤੋਂ ਪਤਾ ਉਹ ਲਾਪਤਾ ਹੋ ਚੁੱਕਿਆ। ਘਰ ਦਾ ਕੋਈ ਕਲੇਸ਼ ਨਹੀਂ। ਮੁੰਡੇ ਦਾ ਨਾਂ ਰਾਜ ਆ। ਹੱਥ ਜੋੜਦੀ ਬੇਨਤੀ ਆ, ਅਸੀਂ ਬਾਹਰੋਂ ਆ ਕੇ, ਇਹ ਤੋਂ ਹੱਥਾਂ ਪੈਰ ਤੋਂ ਲਾਚਾਰ ਨੇ, ਇਹਨਾਂ ਨਾਲ ਤੋਂ ਇਹ ਕੰਮ ਨਹੀਂ ਹੁੰਦਾ। ਅਸੀਂ ਬਾਹਰੋਂ ਆ ਕੇ ਭੂਆ ਆਏ, ਭੂਆ ਜੀ ਲੱਗਦੀਆਂ, ਅਸੀਂ ਬੇਨਤੀ ਕੀਤੀ ਆ, ਸਾਡਾ ਭਤੀਜਾ ਘਰੇ ਆਉਣਾ ਚਾਹੀਦਾ।
ਠੀਕ ਹੈ।
ਇਹ ਤੇਰਾ ਬੜਾ ਦੁਬਾਰਾ ਪਹਾੜ ਤਕਰੀਬਨ ਪਰ ਸਾਰੇ ਜਮਾ ਕਰ ਲਈ ਦੱਸਿਓ ਤੇ ਫਿਰ।
ਦਾਲ ਖਾਣੀ ਸ਼ੁਰੂ
ਕਿ ਸਿੱਧੂ ਹਸਪਤਾਲ ਦੇ ਬੈਕ ਸਾਈਡ ਤੇ ਰਹਿ ਰਿਹਾ ਵਾਰਡ ਨੰਬਰ 8 ਦਾ ਮਾਮਲਾ, ਜੇ ਨੌਜਵਾਨ ਪਿਛਲੇ 1 ਮਹੀਨੇ ਤੋਂ ਲਾਪਤਾ ਹੈ। ਨੌਜਵਾਨ ਦੇ ਪਰਿਵਾਰ ਨੇ ਇਸ ਨੌਜਵਾਨ ਦੇ ਤਲਾਸ਼ ਵਾਸਤੇ ਮੀਡੀਆ ਅੱਗੇ ਗੁਹਾਰ ਲਾਈ ਹੈ। ਦੇਖ ਸਕਦੇ ਹੋ ਕਿ ਗਰੀਬ ਪਰਿਵਾਰ ਹੈ।
ਇੱਕ ਲੜਕਾ
ਜੋ ਇਹ ਲੜਕਾ ਹੈ, ਜਿਸ ਦੀ ਉਮਰ ਤਕਰੀਬਨ 20-22 ਸਾਲ ਉਮਰ ਹੈ, ਜੋ ਪਿਛਲੇ ਮਹੀਨੇ ਦੇ 25 ਤਰੀਕ ਤੋਂ ਲਾਪਤਾ ਹੈ, ਜੋ ਦਿਹਾੜੀ ਦਾ ਕੰਮ ਕਰਦਾ ਹੈ ਤੇ ਕੰਮ ਦੇ ਉੱਪਰ ਗਿਆ ਤੇ ਉਸ ਤੋਂ ਬਾਅਦ ਵਾਪਸ ਨਹੀਂ ਆਇਆ। ਪਰਿਵਾਰਕ ਮੈਂਬਰ ਨਿਰਾਸ਼ਾ ਦੇ ਆਲਮ ਵਿੱਚ ਨੇ। ਔਰ ਹਾਂਜੀ, ਕੀ ਬੇਨਤੀ ਕਰਨਾ ਚਾਹੁੰਦੇ ਹੋ?
ਹੱਥ ਜੋੜ ਕੇ ਬੇਨਤੀ ਕਰਦਾ, ਸਾਡਾ ਮੁੰਡਾ ਲਾਪਤਾ ਹੋਇਆ, ਉਹ ਘਰੇ ਮੁੜਨਾ ਚਾਹੁੰਦਾ। ਜੋ ਵੀ 1000 2000 ਅਸੀਂ ਉਹਨੂੰ ਇਨਾਮ ਦੇਣਾ ਚਾਹੁੰਦੇ ਹਾਂ, ਜਿੱਥੇ ਵੀ ਮਿਲ ਸਕਦਾ ਉਹ।